ਕੀ ਜੈ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
ਆ ਜਾਓ ਜੀ, ਕੋਈ ਨਹੀਂ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਵੇਖੋ ਜੀ, ਜੋ ਅੱਜ ਮੀਟਿੰਗ ਦਾ ਵਿਸ਼ਾ ਪਿੰਡ ਹਰੜ ਖੁਰਦ ਵਿੱਚ ਸਾਡੇ ਸਤਿਕਾਰਯੋਗ ਸ਼ਰਮਾ ਜੀ ਚੇਅਰਮੈਨ ਨੇ, ਜਿਨ੍ਹਾਂ ਨੇ ਇੱਥੇ ਬਹੁਤ ਹੀ ਰੂਹਾਂ ਦੇ ਦਰਸ਼ਨ ਕਰਵਾਏ ਨੇ। ਔਰ ਸਾਡਾ ਵੀਰ ਪ੍ਰਤਾਪ ਬਹੁਤ ਵਧੀਆ ਸਿੰਗਰ ਆ, ਭਗਵਾਨ ਦੇ ਬਹੁਤ ਗੁਣ ਗਾਉਂਦਾ। ਔਰ ਮੈਂ ਧੰਨਵਾਦ ਕਰਦਾ ਸਾਡੇ ਅਵਤਾਰ ਸਿੰਘ ASI ਸਾਹਿਬ, ਜਿਨ੍ਹਾਂ ਨੇ ਮੀਟਿੰਗ ਵਿੱਚ ਆ ਕੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਔਰ ਸਾਡੇ ਚੌਂਕੀ ਇੰਚਾਰਜ ਜੋ ਗੱਗੋਮਾਹਲ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਡੇ DIG border range ਜੋ ਸਰਦਾਰ ਸਤਿੰਦਰ ਸਿੰਘ ਜੀ, ਬਹੁਤ ਹੀ ਵਧਾਈ ਦੇ ਪਾਤਰ ਨੇ। SSP ਤੋਂ DIG ਸਾਹਿਬ ਬਣ ਗਏ ਨੇ ਸਾਡੇ। ਔਰ ਸਾਡੇ SSP ਸਰਦਾਰ ਚਰਨਜੀਤ ਸਿੰਘ ਜੀ, ਇਹਨਾਂ ਅਫਸਰਾਂ ਦੀ ਰਹਿਨੁਮਾਈ ਹੇਠਾਂ ਜੋ ਅਸੀਂ ਨਸ਼ਿਆਂ ਵਾਸਤੇ ਉਪਰਾਲਾ ਚਲਾਇਆ ਹੈ। ਔਰ ਮੈਂ ਭੈਣਾਂ ਅਗਾੜੀ ਬੇਨਤੀ ਕਰਦਾ, ਭਰਾਵਾਂ ਅਗਾੜੀ ਬੇਨਤੀ ਕਰਦਾ ਕਿ ਜੋ ਅੱਜ ਨਸ਼ਿਆਂ ਦਾ ਦਰਿਆ ਚੱਲ ਰਿਹਾ ਹੈ, ਬਹੁਤ ਹੀ ਇਹ ਮਾੜਾ ਹੈ। ਵੇਖੋ ਜਿਸ ਤਰ੍ਹਾਂ ਕਿ ਸਾਡੀ ਪੰਜਾਬ ਪੁਲਿਸ ਕੰਮ ਕਰਦੀ ਪਈ ਆ ਨਸ਼ਿਆਂ ਵਾਸਤੇ ਕਿ ਨਸ਼ਾ ਪੰਜਾਬ ਵਿੱਚੋਂ ਖਤਮ ਕਰਨਾ, ਤੇ ਮੈਂ ਤੁਹਾਡੇ ਅਗਾੜੀ ਬੇਨਤੀ ਕਰਦਾ ਕਿ ਭਰਾਓ, ਸਾਨੂੰ ਪੰਜਾਬ ਪੁਲਿਸ ਦਾ ਜਿਹੜਾ ਸਾਥ ਦੇਣਾ ਪੈਣਾ ਹੈ। ਜੇ ਪੰਜਾਬ ਪੁਲਿਸ ਨੇ ਅੱਤਵਾਦ ਖਤਮ ਕਰਤਾ ਨਾ, ਤੇ ਪੰਜਾਬ ਵਿੱਚੋਂ ਨਸ਼ਾ ਵੀ ਖਤਮ ਹੋ ਸਕਦਾ ਹੈ। ਬਾਕੀ ਇਹ ਆ ਵੀ ਹਰ ਇੱਕ ਪਿੰਡ ਵਿੱਚ ਜਾ ਕੇ ਅਸੀਂ ਜਿਹੜੀ ਨਸ਼ੇ ਖਿਲਾਫ ਮੀਟਿੰਗ ਕਰਦੇ ਪਏ ਆ। ਇੱਕ ਸੁਲਤਾਨਪੁਰ ਕੋਟ ਪਿੰਡ ਆ, ਜਿਹੜਾ ਮੁਹੰਮਦ ਰਫੀ ਦਾ ਪਿੰਡ ਆ ਸੁਣਿਆ। ਉੱਥੇ ਜੀ 2 ਮਹੀਨਿਆਂ ਵਿੱਚ ਜਿਹੜੀਆਂ 10 ਮੌਤਾਂ ਹੋ ਗਈਆਂ ਨਸ਼ੇ ਦੇ ਨਾਲ। ਉੱਥੇ ਸਾਡੀਆਂ ਭੈਣਾਂ ਨੇ ਉਪਰਾਲਾ ਕੀਤਾ, ਉਹਨਾਂ ਨੇ 100 ਭੈਣਾਂ ਇਕੱਠੀਆਂ ਹੋ ਕੇ 10 ਗਰੁੱਪ ਤਿਆਰ ਕੀਤੇ। ਉੱਥੇ 10 ਗਰੁੱਪ ਉਸ ਪਿੰਡ ਵਿੱਚ ਉਹਨਾਂ ਨੇ 10 ਗਰੁੱਪ ਤਿਆਰ ਕਰਕੇ ਤੇ ਜਿਹੜਾ ਪੁਲਿਸ ਦਾ ਸਾਥ ਦਿੱਤਾ। ਤੇ ਮੈਂ ਇਹ ਕਹਿਣਾ ਚਾਹੁੰਦਾ ਭੈਣੋ ਕਿ ਜਿਹੜਾ ਉਹ ਪਿੰਡ ਵਿੱਚ ਕੰਮ ਬਣ ਗਿਆ ਹੈ, ਉਹ ਕਿਤੇ ਸਾਡੇ ਪਿੰਡ ਵਿੱਚ ਸਾਡੇ ਨਾਲ ਨਾ ਕੰਮ ਬਣ ਜੇ। ਮੈਂ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਜਿਹੜਾ ਨਸ਼ੇ ਦਾ ਦਰਿਆ ਹੈ, ਇਹ ਆਪਣੇ ਸਾਰੇ ਸਹਿਯੋਗ ਦੇ ਨਾਲ ਖਤਮ ਹੋਣਾ ਹੈ। ਤੇ ਜਿਸ ਤਰ੍ਹਾਂ ਪ੍ਰਸ਼ਾਸਨ ਨਸ਼ਾ ਖਤਮ ਕਰਨ ਵਾਸਤੇ ਤੁਰਿਆ ਹੈ, ਇਸ ਤਰ੍ਹਾਂ ਆਪਾਂ ਵੀ ਪ੍ਰਸ਼ਾਸਨ ਦਾ ਸਾਥ ਦਈਏ। ਜੇ ਆਪਾਂ ਕੋਈ ਸਾਨੂੰ ਦੁੱਖ ਤਕਲੀਫ ਹੁੰਦੀ ਹੈ ਤੇ ਡਾਕਟਰ ਕੋਲ ਜਾਈਦਾ, ਡਾਕਟਰ ਨੂੰ ਦੱਸੀਦਾ ਕਿ ਸਾਨੂੰ ਆਹ ਤਕਲੀਫ ਹੈ ਤੇ ਡਾਕਟਰ ਫੇਰ ਦਵਾਈ ਦਿੰਦਾ ਹੈ। ਆਪਾਂ ਪਿੰਡਾਂ ਵਿੱਚੋਂ ਨਿਕਲ ਕੇ ਪ੍ਰਸ਼ਾਸਨ ਨੂੰ ਦੱਸੀਏ। ਇੱਕ ਪਿੰਡ ਵਿੱਚ ਜਾਂ ਦੋ ਜਾਂ ਤਿੰਨ ਜਾਂ ਚਾਰ ਜਾਣੇ ਹੁੰਦੇ ਆ ਨਸ਼ਾ ਵੇਚਣ ਵਾਲੇ, ਤੇ ਪੂਰੇ ਪਿੰਡ ਦਾ ਜਿਹੜਾ ਉਹ ਬੇੜਾ ਗਰਕ ਕਰਦੇ ਨੇ। ਤੇ ਆਪਾਂ ਕਿਉਂ ਨਾ ਉਹਨਾਂ ਚੌਂ ਪੰਜਾਂ ਜਾਣਿਆਂ ਨੂੰ ਪਹਿਲਾਂ ਪਹਿਲਾਂ ਹੀ ਨੱਥ ਪਾਈਏ।
ਉਹ ਜਿਹੜਾ ਨਸ਼ਾ ਫੇਰ ਹੀ ਖਤਮ ਹੋਣਾ ਪਿੰਡਾਂ ਦੇ ਵਿੱਚੋਂ। ਸਾਡੀ ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਅਸੀਂ ਹੱਥ ਜੋੜ ਕੇ ਇਹੋ ਬੇਨਤੀ ਕਰਦੇ ਹਾਂ ਕਿ ਜਿਹੜਾ ਨਸ਼ਾ ਵਾ ਉਹ ਕਿਤੇ ਉਹ ਨਾ ਸਾਡੇ ਘਰਾਂ 'ਚ ਵੜ ਨਾ ਜਾਵੇ। ਜਿਨ੍ਹਾਂ ਦੇ ਘਰ ਵੜਿਆ ਹੈ, ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਬੱਚੇ ਘਰ ਦਾ ਸਮਾਨ ਚੁੱਕ ਚੁੱਕ ਕੇ ਲੈ ਜਾਂਦੇ ਨੇ ਤੇ ਜਿਹੜਾ ਨਸ਼ਾ ਕਰਦੇ ਨੇ। ਆਪਾਂ ਪ੍ਰਸ਼ਾਸਨ ਦਾ ਸਾਥ ਦਈਏ ਤੇ ਜਿਹੜਾ ਪਿੰਡਾਂ ਵਿੱਚੋਂ ਨਸ਼ਾ ਖਤਮ ਹੋ ਸਕੇ। ਜੇ ਆਪਾਂ ਕਹੀਏ ਵੀ ਇਕੱਲੀ ਪੁਲਿਸ ਹੀ ਇਹ ਕੰਮ ਕਰੇ, ਉਹ ਵੀ ਤੁਸੀਂ ਸਿਆਣੇ ਜੋ, ਜੇ ਆਪਾਂ ਇੱਕ ਮੁੱਠ ਹੋ ਕੇ ਸਾਰੇ ਜਣੇ ਕੰਮ ਕਰਾਂਗੇ ਤੇ ਜਿਹੜਾ ਇਹ ਪੰਜਾਬ ਵਿੱਚ ਨਸ਼ੇ ਦਾ ਦਰਿਆ ਹੈ, ਇਹ ਖਤਮ ਹੋ ਸਕਦਾ ਹੈ। ਔਰ ਮੈਂ ਤੁਹਾਡਾ ਦਾਸ, ਤੁਹਾਡਾ ਬੱਚਾ, ਬਾਬਾ ਲਾਡੀ ਨਾਥ ਜੀ, ਭਗਵਾਨ ਵਾਲਮੀਕੀ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਔਰ ਮੇਰੀ ਪੂਰੀ ਟੀਮ ਜੋ ਅਸੀਂ ਨਸ਼ਿਆਂ ਦੇ ਵਿਰੁੱਧ ਚੱਲ ਰਹੇ ਹਾਂ, ਸਾਨੂੰ ਕਿਸੇ ਦੀ ਗੋਲੀ ਦਾ ਖਤਰਾ ਨਹੀਂ, ਸਾਨੂੰ ਕਿਤੇ ਕਿਸੇ ਗੈਂਗਸਟਰ ਤੋਂ ਖਤਰਾ ਨਹੀਂ, ਸਾਨੂੰ ਕਿਸੇ ਕੋਈ ਖਤਰਾ ਨਹੀਂ ਹੈਗਾ। ਅਸੀਂ ਇਸ ਤਰ੍ਹਾਂ ਹੀ ਘੁੰਮਦੇ ਹਾਂ, ਜਿਹੜੇ ਪਿੰਡ ਜਾਂਦੇ ਹਾਂ, ਅਸੀਂ ਪ੍ਰਸ਼ਾਸਨ ਦਾ ਸਹਾਰਾ ਲੈ ਲੈਂਦੇ ਹਾਂ ਤੇ ਪ੍ਰਸ਼ਾਸਨ ਅਗਾੜੀ ਬੇਨਤੀ ਕਰੀਦੀ ਕਿ ਸਰ, ਫਲਾਣੇ ਪਿੰਡ ਜਾ ਕੇ ਉੱਥੇ ਆਪਾਂ ਸੁਧਾਰ ਕਰਨਾ ਹੈ, ਤੁਸੀਂ ਸਾਡੇ ਨਾਲ ਸਾਡਾ ਸਹਿਯੋਗ ਦਿਓ ਤੇ ਅਸੀਂ ਤੁਹਾਡਾ ਸਹਿਯੋਗ ਦੇ ਰਹੇ ਹਾਂ। ਜਿਹਦੇ ਵਿੱਚ ਸਾਡੇ ਸਤਿਕਾਰਯੋਗ ਸਾਡੇ ਸੰਤ ਮਹਾਂਪੁਰਸ਼ ਜੀ ਪਿੰਡ ਝੰਜੋਟੀ ਤੋਂ ਪੀਰ ਬਾਬਾ ਝਾੜ ਪੀਰ ਜੀ, ਗੱਦੀ ਨਸ਼ੀਨ ਸਤਿਗੁਰੂ ਹਜ਼ੂਰ ਜੀ ਬੁੱਧਨਾਥ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਚੱਲਦੇ ਹਾਂ।